35% ਸਿੱਧੀ ਗਿਰਾਵਟ ਕਿਵੇਂ ਆਊਗੀ ਓਂਟਾਰੀਓ 'ਚ 50%? ਪਿੱਛੇ ਜੇ GIC ਦੀ ਆਪਾਂ ਵੀਡੀਓ ਪਾਈ ਸੀ, 20,000 GIC ਕੀਤੀ ਸੀ, ਉਹਦੇ ਨਾਲ ਹੀ ਸਟੂਡੈਂਟ ਦੀ ਰੇਟਿੰਗ ਘਟ ਗਈ ਸੀ ਆਉਣ ਦੀ। ਹੁਣ ਗੱਲ ਕਰੀਏ ਸਪਾਊਸ ਦੇ ਵਿੱਚ ਕੀ ਚੇਂਜਸ ਨੇ ਤੇ ਕਿਹੜੇ-ਕਿਹੜੇ ਕਾਲਜ ਐਲੀਜੀਬਲ ਹੈਗੇ ਨੇ ਵਰਕ ਪਰਮਿਟ ਲਈ ਤੇ ਕਿਹੜੇ-ਕਿਹੜੇ ਨਹੀਂ ਹੈਗੇ। ਗੱਲ ਕਰੀਏ ਕਿੰਗਸਟਨ ਦੀ, ਉਹ ਕਾਲਜ ਦੀ ਜਿਹੜੀ ਸੈਟਲਾਈਟ ਬ੍ਰਾਂਚ ਹੈਗੀ ਆ, ਉਹ ਹੈਗੀ ਆ ਅਲਫਾ ਕਾਲਜ, ਠੀਕ ਆ ਜੀ। ਸੋ ਇਹਦੇ ਵਿੱਚ ਹੁਣ ਐਡਮਿਸ਼ਨ ਲੈਣ ਤੋਂ ਪਹਿਲਾਂ ਸੋਚ ਲਿਓ ਕਿ ਇਹ ਵਰਕ ਪਰਮਿਟ ਨਹੀਂ ਦਊ 1 ਸਤੰਬਰ ਤੋਂ ਪਹਿਲਾਂ, 1 ਸਤੰਬਰ ਤੋਂ ਬਾਅਦ, ਤੇ ਚੰਗਾ ਕੋਰਸ ਲੈਣਗੇ ਉਹੀ ਆਪਦੇ ਸਪਾਊਸ ਨੂੰ ਬੁਲਾ ਸਕਦਾ। ਹੋਰ ਉਹਦੇ ਹਿਸਾਬ ਤੇ ਜੇ ਇੰਨੇ ਜ਼ਿਆਦਾ ਤੁਸੀਂ ਲੋਕ ਬੁਲਾ ਰਹੇ ਹੋ ਤੇ ਉਹਨਾਂ ਦਾ ਰਹਿਣ ਦਾ ਨਹੀਂ ਇੰਤਜ਼ਾਮ ਹੈਗਾ, ਉਹਨਾਂ ਦੀ ਜੌਬ ਦਾ ਨਹੀਂ ਇੰਤਜ਼ਾਮ ਹੈਗਾ, ਤਾਂ ਫਿਰ ਕਰਨਾ ਕੀ ਪਊਗਾ? ਸਟੂਡੈਂਟ ਜਾਣਗੇ ਕਿੱਥੇ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਤੁਸੀਂ ਇਮੀਗ੍ਰੇਸ਼ਨ ਮਿਨਿਸਟਰ ਦਾ ਬਿਆਨ ਸੁਣਿਆ ਹੋਣਾ ਤੇ ਬਹੁਤ ਸਾਰੀਆਂ ਵੀਡੀਓ ਸਰਕੂਲੇਟ ਹੋ ਰਹੀਆਂ ਨੇ YouTube ਤੇ Instagram ਤੇ। ਕੋਈ ਥੰਬਨੇਲ ਤੇ ਲਿਖ ਰਿਹਾ ਹੁਣ ਕੈਨੇਡਾ ਨਹੀਂ ਆ ਸਕਦੇ, ਕੋਈ ਕੁਛ ਲਿਖ ਰਿਹਾ। ਕਿੰਨੇ ਚੇਂਜਸ ਆਏ ਨੇ, ਕੀ ਕੀ ਚੇਂਜਸ ਨੇ, ਮੋਟੇ ਮੋਟੇ ਮੈਂ ਤੁਹਾਨੂੰ ਦੱਸ ਦਿੰਦਾ ਕਿ ਕੀ ਕੀ ਐਲਾਨ ਹੋਏ ਨੇ। 35% ਸਿੱਧੀ ਗਿਰਾਵਟ ਕਿਵੇਂ ਆਊਗੀ ਓਂਟਾਰੀਓ 'ਚ 50%? ਪਿੱਛੇ ਜੇ GIC ਦੀ ਆਪਾਂ ਵੀਡੀਓ ਪਾਈ ਸੀ, 20,000 GIC ਕੀਤੀ ਸੀ, ਉਹਦੇ ਨਾਲ ਹੀ ਸਟੂਡੈਂਟ ਦੀ ਰੇਟਿੰਗ ਘਟ ਗਈ ਸੀ ਆਉਣ ਦੀ। ਹੁਣ ਗੱਲ ਕਰੀਏ ਸਪਾਊਸ ਦੇ ਵਿੱਚ ਕੀ ਚੇਂਜਸ ਨੇ ਤੇ ਕਿਹੜੇ-ਕਿਹੜੇ ਕਾਲਜ ਐਲੀਜੀਬਲ ਹੈਗੇ ਨੇ ਵਰਕ ਪਰਮਿਟ ਲਈ ਤੇ ਕਿਹੜੇ-ਕਿਹੜੇ ਨਹੀਂ ਹੈਗੇ, ਇਹ ਆਪਾਂ ਸਾਰੀ ਗੱਲਬਾਤ ਕਰਨੀ ਆ। ਅਸਲ ਦੇ ਵਿੱਚ ਇਹ ਸਿਲਸਿਲਾ ਸਾਰਾ ਜਿਹੜਾ ਸ਼ੁਰੂ ਹੋਇਆ ਨਾ, ਇਹ ਹੁਣ ਤੋਂ ਨਹੀਂ, ਪਿਛਲੇ 1.5 ਸਾਲ ਤੋਂ ਸ਼ੁਰੂ ਹੋਇਆ। 1.5 ਸਾਲ ਪਹਿਲਾਂ ਸਰਕਾਰ 5 ਲੱਖ ਬੰਦਾ ਬੁਲਾਉਂਦੀ ਹੈ, ਜਿਹਦਾ ਕਿ ਹੱਲ ਹੋ ਜਾਂਦਾ, ਕੋਈ ਨਾ ਕੋਈ ਵਰਕ ਪਰਮਿਟ ਦੇ ਕੋਈ ਸਾਰੇ ਹੱਲ ਹੋ ਜਾਂਦੇ ਨੇ। ਪਰ ਪਿਛਲੇ 1 ਸਾਲ ਦੇ ਵਿੱਚ ਕੈਨੇਡਾ ਸਰਕਾਰ ਲਗਭਗ 12 ਲੱਖ ਬੱਚੇ ਨੂੰ ਤੇ ਵੱਖ-ਵੱਖ ਲੋਕਾਂ ਨੂੰ, ਸਪਾਊਸ ਹੋਰ ਇਹਨਾਂ ਨੂੰ ਬੁਲਾ ਲੈਂਦੀ ਆ। ਹੁਣ ਵਿਰੋਧੀ ਪਾਰਟੀ ਨੇ ਮੁੱਦਾ ਚੁੱਕਿਆ ਸੀ ਕਿ ਇਹਨਾਂ ਕੋਲੇ ਨਾ ਤਾਂ ਘਰ ਨੇ ਤੇ ਨਾ ਹੀ ਜੌਬ ਦਾ ਕੁਛ, ਕੀ ਕੀਤਾ ਜਾਵੇ? ਸਰਕਾਰ ਤੇ ਪ੍ਰੈਸ਼ਰ ਬੜਾ ਸੀ। ਹੁਣ 12 ਲੱਖ ਬੰਦਾ ਇੱਕ ਸਾਲ ਦੇ ਵਿੱਚ ਆਇਆ ਤੇ ਉਹਦਾ ਹੀਲਾ ਕੌਣ ਕਰੂਗਾ? ਆਪਾਂ ਪਿੱਛੇ ਤੋਂ ਦੇਖ ਰਹੇ ਹਾਂ ਕੋਈ ਜੌਬ ਨਹੀਂ ਮਿਲ ਰਹੀ ਤੇ ਘਰ ਨਹੀਂ ਮਿਲ ਰਿਹਾ, ਬੇਸਮੈਂਟ ਨਹੀਂ ਮਿਲ ਰਹੀ। ਉਹਦਾ ਕਾਰਨ ਇਹ ਸੀ ਕਿ ਪਿੱਛੇ ਸਰਕਾਰ ਨੇ 12 ਲੱਖ ਬੰਦਾ ਜਿਹੜਾ ਆਪਾਂ ਸਟੂਡੈਂਟ ਵੀਜ਼ੇ ਤੇ ਵੱਖ-ਵੱਖ ਤਰੀਕਿਆਂ ਨਾਲ ਕੈਨੇਡਾ ਵਿੱਚ ਐਂਟਰ ਹੋਇਆ। ਹੁਣ ਇਹਦਾ ਹੱਲ ਕਿਵੇਂ ਕੀਤਾ ਜਾਵੇ? ਹਾਊਸਿੰਗ ਕ੍ਰਾਈਸਿਸ ਸੀ, ਮੰਦੀ ਪਹਿਲਾਂ ਹੀ ਇੰਨੀ ਆਈ ਹੋਈ ਪਈ ਆ ਤੇ ਪ੍ਰੈਸ਼ਰ ਸੀਗਾ ਤੇ ਸਰਕਾਰ ਨੂੰ ਕੋਈ ਐਕਸ਼ਨ ਲੈਣਾ ਹੀ ਪੈਣਾ ਸੀ ਤੇ ਉਹ ਐਕਸ਼ਨ ਦਾ ਰੂਪ ਸੀਗਾ ਜਿਹੜੇ ਆਹ ਤਿੰਨ ਚਾਰ ਚੇਂਜਸ ਕੀਤੇ ਨੇ। ਇਹ ਉਹਨਾਂ ਐਕਸ਼ਨ ਕਰਕੇ ਹੁਣ, ਕਿਉਂਕਿ ਇਹ ਚੇਂਜਸ ਦੇ ਨਾਲ ਬਹੁਤ ਜ਼ਿਆਦਾ ਲੋਕ ਪ੍ਰਭਾਵਿਤ ਹੋਏ ਨੇ, ਜਿਨ੍ਹਾਂ ਵਿੱਚ ਲੋਕਾਂ ਨੂੰ LMIA ਵੀ ਨਹੀਂ ਮਿਲਣੀ, ਕੁਛ ਵੀ ਨਹੀਂ ਹੋਣਾ। ਜਿਹੜੇ ਪੜ੍ਹ ਰਹੇ ਸੀ ਉਹਦੇ ਵਿੱਚ ਵਰਕ ਪਰਮਿਟ ਵੀ ਹੈ ਨਹੀਂ। ਪਹਿਲਾਂ ਕਿਸੇ ਵੀ ਕਾਲਜ ਆਪਾਂ ਆ ਜਾਂਦੇ ਸੀਗੇ, 2 ਸਾਲ ਪੜ੍ਹਾਈ ਕਰ ਲਓ ਜੀ, 3 ਸਾਲ ਦਾ ਵਰਕ ਪਰਮਿਟ ਜੀ, PR ਹੋ ਜਾਂਦੀ, ਪਰ ਪਿੱਛੇ ਸਕੋਰ ਵੀ ਬਹੁਤ ਆ। ਹੁਣ ਜਿਹੜੇ ਚੇਂਜਸ ਕੀਤੇ ਨੇ, ਪਹਿਲਾਂ ਤਾਂ ਤੁਹਾਨੂੰ ਪਤਾ ਹੀ ਹੈ ਵੀ GIC ਵਧਾਤੀ ਸੀ, 20,000 ਕਰਤੀ ਸੀ। ਇਹਦੇ ਨਾਲ 35% ਤਾਂ ਗਿਰਾਵਟ ਕਰਤੀ ਵੀਜ਼ੇ ਦੇ ਵਿੱਚ, ਜਿਹਦੇ ਵਿੱਚ ਸਿੱਧਾ ਅੰਟਾਰੀਓ ਦੇ ਵਿੱਚ 50% ਜਿਹੜੇ ਵੀਜ਼ੇ ਅਪਲਾਈ ਕਰਨਗੇ ਉਹਨਾਂ ਦੇ ਚਾਂਸ 50% ਹੁਣ ਘੱਟ ਨੇ ਆਉਣ ਦੇ, ਕਿਉਂਕਿ ਕੇਸ ਸਟਰੋਂਗ ਹੋਊ ਤਾਂ, ਜੇ ਮੇਨ ਕੈਂਪਸ ਦੇ ਵਿੱਚ ਇੰਟਰਵਿਊ ਲਈ ਹੋਊ, ਐਡਮਿਸ਼ਨ ਲਈ ਹੋਊ ਤਾਂ ਹੀ। ਹੁਣ ਪਿੱਛੇ ਜੇ ਅਲਫਾ ਤੇ ਨਾਰਦਰਨ ਕਾਲਜ ਦਾ ਚੱਕਰ ਪਿਆ ਸੀ, ਅਲਫਾ ਕਾਲਜ ਅੱਗੇ ਧਰਨਾ ਲਾਇਆ ਸੀ, ਫਿਰ ਨਾਰਦਰਨ ਕਾਲਜ ਹੋ ਗਿਆ। ਉਹਦੇ ਕਰਕੇ ਕੀ ਉੱਥੇ ਘਰ ਵੀ ਹੈ ਨਹੀਂ ਸੀ ਨਾ, ਉਹ ਤੋਂ ਬਾਅਦ ਫਿਰ ਸਾਰਾ ਬੱਚਿਆਂ ਨੂੰ ਆਪਾਂ ਲੜਾਈ ਲੜੀ ਸੀਗੀ, ਜਵਾਕਾਂ ਨੂੰ ਇੱਧਰ ਆ ਗਏ ਸੀਗੇ। ਹੁਣ ਇੱਕ ਡਿਸੀਜਨ ਹੋਰ ਵੀ ਲਿਆ ਵੀ ਜਿਹੜਾ ਵੀ ਕਾਲਜ ਹੁਣ ਸੀਟਾਂ ਪ੍ਰੋਵਾਈਡ ਕਰੂ ਬੱਚਿਆਂ ਨੂੰ, ਉਹਨਾਂ ਦੇ ਰਹਿਣ ਦਾ ਤੇ ਹਾਊਸਿੰਗ ਦਾ ਵੀ ਪ੍ਰੋਪਰ ਇੰਤਜ਼ਾਮ ਹੋਵੇ, ਫੇਰ ਹੀ ਲਿਆ ਜਾਊ। ਕਿਉਂਕਿ ਪਿੱਛੇ ਜੇ ਨਾਰਥ ਬੇ ਦੇ ਵਿੱਚ ਆਪਾਂ ਕਾਲਜ ਰਹਿਣ ਨੂੰ ਜਗ੍ਹਾ ਨਹੀਂ ਸੀ, ਕਿਉਂਕਿ ਅੰਨ੍ਹੇਵਾਹ ਸਟੂਡੈਂਟ ਨੂੰ ਬੁਲਾਈ ਜਾਂਦੇ ਸੀਗੇ, ਜਹਾਂ ਜਗ੍ਹਾ ਹੁੰਦੀ ਨਹੀਂ ਸੀਗੀ। ਹੁਣ ਉਹ ਸਕੰਜਾ ਕੱਸਤਾ, ਜਿਹੜੀ ਕਿ ਪ੍ਰਾਈਵੇਟ ਪਬਲਿਕ ਜਿਹੜੀ ਬ੍ਰਾਂਚ ਹੁੰਦੀਆਂ ਸੀਗੀਆਂ, ਉਹ ਸਾਰੀਆਂ ਚੱਕਤੀਆਂ। ਹੁਣ ਜੇ ਆਪਾਂ ਦੋ ਕਮਰਿਆਂ ਦਾ ਕਾਲਜ ਸੀਗਾ, ਹੁਣ ਸੈਂਟ ਲਾਰੈਂਸ ਕਿੰਗਸਟਨ ਦੀ ਗੱਲ ਕਰੀਏ, ਕਿੰਗਸਟਨ ਦੀ ਉਹ ਕਾਲਜ ਦੀ ਜਿਹੜੀ ਸੈਟਲਾਈਟ ਬ੍ਰਾਂਚ ਹੈਗੀ ਆ, ਉਹ ਹੈਗੀ ਆ ਅਲਫਾ ਕਾਲਜ, ਠੀਕ ਆ ਜੀ। ਸੋ ਇਹਦੇ ਵਿੱਚ ਹੁਣ ਐਡਮਿਸ਼ਨ ਲੈਣ ਤੋਂ ਪਹਿਲਾਂ ਸੋਚ ਲਿਓ, ਕਿਉਂਕਿ ਇਹ ਵਰਕ ਪਰਮਿਟ ਨਹੀਂ ਦਊ 1 ਸਤੰਬਰ ਤੋਂ ਪਹਿਲਾਂ, 1 ਸਤੰਬਰ ਤੋਂ ਬਾਅਦ। ਤੇ ਦੂਜਾ ਜੇ ਆਪਾਂ ਗੱਲ ਕਰੀਏ, ਨਾਰਦਰਨ ਕਾਲਜ ਜਿਹੜਾ ਹੈਗਾ ਟਿਮਨ ਦੇ ਵਿੱਚ ਮੇਨ ਕੈਂਪਸ ਤੇ, ਉਹਦੀ ਇੱਕ ਛੋਟੀ ਜਿਹੀ ਬ੍ਰਾਂਚ ਨਾਰਦਰਨ ਪਰਸਿਊ ਇੱਧਰ ਸਕਾਰਬਰੋ ਦੇ ਵਿੱਚ ਆ ਨਾ, 1 ਸਤੰਬਰ ਤੋਂ ਬਾਅਦ ਕੋਈ ਵਰਕ ਪਰਮਿਟ ਨਹੀਂ ਮਿਲਣਾ। ਹੁਣ ਬਹੁਤਿਆਂ ਦਾ ਸਵਾਲ ਇਹ ਵੀ ਹੋਣਾ ਵੀ ਜੇ ਅਸੀਂ ਸਟੱਡੀ ਕਰ ਰਹੇ ਹਾਂ, ਉਹ ਓਕੇ ਨੇ ਜਿਹੜੇ ਪਹਿਲਾਂ ਨੇ, ਪਰ ਹਾਂ ਜੇ ਤੁਸੀਂ ਚੇਂਜ ਕਰਨਾ ਚਾਹੁੰਦੇ ਹੋ ਕਾਲਜ, ਤੁਸੀਂ ਕਰ ਸਕਦੇ ਹੋ। ਪਰ ਹਾਂ, ਤੁਸੀਂ ਜੇ ਪਹਿਲਾਂ ਆਏ ਹੋ ਤਾਂ ਓਕੇ ਹੋ, ਜੇ ਤੋਂ ਬਾਅਦ ਆਉਂਗੇ 1 ਸਤੰਬਰ ਤੋਂ ਬਾਅਦ ਤਾਂ ਖਤਰੇ ਦੀ ਘੰਟੀ ਤੁਹਾਡੇ ਤੇ ਬਿਲਕੁਲ ਪਊ, ਤੁਹਾਡੀ ਪੜ੍ਹਾਈ ਐਵੇਂ ਜਾਊ, ਕਿਉਂਕਿ ਪ੍ਰਾਈਵੇਟ ਕਾਲਜ ਆ। ਹੁਣ ਆਪਾਂ 1 ਸਤੰਬਰ ਤੋਂ ਜਿਹੜੇ ਦੂਜੇ ਚੇਂਜਸ ਹੋਏ ਨੇ, ਪਹਿਲਾਂ ਕੀ ਸੀਗਾ ਕਿ ਆਪਾਂ ਹੁਣ 1 ਸਤੰਬਰ ਤੋਂ ਬਾਅਦ ਦੇ ਵਿੱਚ ਕਿ ਇਹ ਆ ਵੀ ਜਿਹੜਾ ਵੀ ਮੇਨ ਕੈਂਪਸ ਦੇ ਵਿੱਚ ਲਊਗਾ ਐਡਮਿਸ਼ਨ ਤੇ ਕੋਰਸ ਹੋਊਗਾ ਢੰਗ ਦਾ, ਕੋਈ ਡਾਕਟਰੇਟ ਦੇ ਡਿਗਰੀ ਹੋਊਗਾ, ਤੇ ਇੰਡੀਆ ਦੇ ਵਿੱਚ ਪਲੱਸ 2 ਕਰਕੇ ਨਹੀਂ ਜਿਹੜਾ ਆਊਗਾ, ਗ੍ਰੈਜੂਏਸ਼ਨ ਹੀ ਕਰਨੀ ਪਊਗੀ, ਫਿਰ ਇੱਥੇ ਆ ਕੇ ਮਾਸਟਰ ਜਿਹੜੇ ਪ੍ਰੋਗਰਾਮ ਲੈਣੇ ਪੈਣੇ ਆ, ਫਿਰ ਹੀ ਜਾ ਕੇ ਕਿਤੇ ਵਰਕ ਪਰਮਿਟ ਮਿਲੂਗਾ ਮੇਨ ਕੈਂਪਸ ਦੇ ਵਿੱਚ ਐਡਮਿਸ਼ਨ ਲੈ ਕੇ। ਹੁਣ ਜਿਹੜੇ ਸੀਗੇ ਮੇਰੇ ਵੀਰ 93 94 ਦੇ ਜਿਹੜੇ ਬੋਰਨ ਸੀਗੇ, ਉਹਨਾਂ ਜਿਹੜੇ ਗ੍ਰੈਜੂਏਸ਼ਨ ਕਰਕੇ ਆਉਣਗੇ, ਉਹਨਾਂ ਦਾ ਮੁੱਲ ਪੈ ਜਾਣਾ। ਜਿਹੜੇ ਪਲੱਸ 2 ਕਰਕੇ, ਕਿਉਂਕਿ ਪਲੱਸ 2 ਕਰਕੇ ਬੱਚਾ ਇੱਥੇ ਅਨਭੋਲ ਹੁੰਦਾ, ਬਾਅਦ ਚ ਪ੍ਰੋਬਲਮਾਂ ਬਹੁਤ ਹੁੰਦੀਆਂ ਨੇ। ਬਹੁਤੇ ਮਾਂ-ਬਾਪ ਵਿਆਹ ਕਰਾ ਕੇ ਤੋਰ ਦਿੰਦੇ ਸੀਗੇ ਇੱਥੇ ਆ ਕੇ। ਫਿਰ ਸਾਨੂੰ ਵੀ ਪਤਾ, ਜਿਹੜੇ ਸਾਨੂੰ ਮੈਸੇਜ ਆਉਂਦੇ ਆ, ਸਾਡੇ ਘਰ ਵਾਲੇ ਨਾਲ ਨਹੀਂ ਬਣਦੀ, ਸਾਡੇ ਐਂ ਹੋ ਗਿਆ। ਇੱਥੇ ਆ ਕੇ ਉਹ ਵਿਚਾਰਾ ਆਉਂਦਾ, ਬਾਅਦ ਚ ਉਹ ਸਪਾਊਸ ਉਹਦਾ ਰਹਿਣ ਨੂੰ ਨਾ ਕਰ ਦਿੰਦਾ, ਫਿਰ ਉਹ LMIA ਲੱਭਦਾ। ਹੁਣ ਇਹ ਸਾਰੇ ਕੰਮ ਚੱਕੇ ਜਾਣਗੇ। ਇਹ ਚੇਂਜਸ ਤੋਂ ਮੈਂ ਵੀ ਖੁਸ਼ ਹਾਂ, ਕਿਉਂਕਿ ਹੁਣ ਲਿਮਟਿਡ ਸੀਟਾਂ ਹੋਣਗੀਆਂ, ਲਿਮਟਿਡ ਰਹਿਣ ਲਈ ਜਗ੍ਹਾ ਹੋਊਗੀ, ਕੰਮ ਵੀ ਹੋਊਗਾ। ਤੇ ਅਗਲਾ ਜਿਹੜਾ ਮੇਨ ਚੇਂਜਸ ਜਿਹੜਾ ਇਹਨਾਂ ਨੇ ਕੀਤਾ ਸਪਾਊਸ ਦੇ ਵਿੱਚ, ਪਹਿਲਾਂ ਕੀ ਹੁੰਦਾ ਸੀ, ਕੋਈ ਕੁੜੀ ਜਿਹੜਾ ਵਿਆਹ ਕਰਾ ਕੇ ਪਲੱਸ 2 ਕਰਕੇ ਇੱਥੇ ਆਉਂਦੀ, 3 ਮਹੀਨੇ ਬਾਅਦ, ਮਹੀਨੇ ਬਾਅਦ ਉਹ ਆਪਦੇ ਘਰ ਵਾਲੇ ਨੂੰ ਬੁਲਾਉਂਦੀ, ਉਹਨੂੰ ਵਰਕ ਪਰਮਿਟ ਮਿਲ ਜਾਂਦਾ, ਚਲੋ ਜੀ ਉਹਦੇ ਬਾਅਦ PR ਲੱਗ ਜਾਂਦੀ। ਪਰ ਹੁਣ ਪਲੱਸ 2 ਕਰਕੇ ਜਿਹੜਾ ਆਊਗਾ, ਉਹਨੂੰ ਨਹੀਂ ਮਿਲਣਾ। ਗ੍ਰੈਜੂਏਸ਼ਨ ਕਰਕੇ ਆਉਣਗੇ ਤੇ ਚੰਗਾ ਕੋਰਸ ਲੈਣਗੇ, ਉਹੀ ਆਪਦੇ ਸਪਾਊਸ ਨੂੰ ਬੁਲਾ ਸਕਦਾ ਤੇ ਉਹੀ PGWP ਲੈ ਸਕਦਾ। ਐਵੇਂ ਦੁੱਕੀ ਤਿੱਕੀ ਕਾਲਜ ਜਿਹੜੇ ਆਪਣੇ ਹੈਗੇ ਨੇ ਜਾਂ ਕੋਰਸ ਕਰਕੇ ਤੁਸੀਂ ਉਹਦੇ 'ਚ ਤੁਸੀਂ ਹੁਣ ਨਹੀਂ ਵਰਕ ਪਰਮਿਟ ਲੈ ਸਕਦੇ। ਹੁਣ ਇਹਦੇ ਕਰਕੇ ਇੰਪੈਕਟ ਕੀ ਹੋਣਾ? ਪਹਿਲੀ ਗੱਲ ਤਾਂ ਵੀਜ਼ੇ ਦੇ ਜਿਹੜੇ ਫਾਈਲਾਂ ਲੱਗੀਆਂ ਸੀ, ਉਹ ਗਿਰਾਵਟ ਆਉਣੀ ਆ। ਹੁਣ ਜਿਹੜੇ ਪਲੱਸ 2 ਕਰਕੇ ਲਾ ਰਹੇ ਸੀਗੇ ਨਿੱਕੇ ਮੋਟੇ ਕਾਲਜ ਦੇ ਵਿੱਚ, ਉਹ ਹੁਣ ਬੰਦ ਹੋ ਗਿਆ। ਤੇ ਅਗਲੀ ਗੱਲ ਕਰੀਏ ਜੇ ਆਪਾਂ, ਆਹ ਕੋਰਸ, ਆਹ ਜਿਹੜੇ ਮੈਂ ਕਾਲਜਾਂ ਦਾ ਸਕਰੀਨਸ਼ਾਟ ਪਾ ਰਹੇ ਹਾਂ, ਇਹ ਕਾਲਜ ਹੈਗੇ ਨੇ ਜਿਹੜੇ ਇੰਪੈਕਟ ਹੋਏ ਨੇ। ਇਹ ਜਿਹੜੇ ਪ੍ਰਾਈਵੇਟ ਪਬਲਿਕ ਦਾ ਜਿਹੜਾ ਸਿਸਟਮ ਚੱਲ ਰਿਹਾ ਸੀ, ਇਹ ਸਰਕਾਰ ਨੇ ਪ੍ਰੋਪਰ ਹੀ ਖਤਮ ਕਰਤੇ। ਇਹ ਉਹ ਕਾਲਜ ਨੇ ਜਿਹੜੇ ਕਿ ਹੁਣ ਵਰਕ ਪਰਮਿਟ ਨਹੀਂ ਦੇ ਸਕਦੇ। ਹੁਣ ਸਟੂਡੈਂਟ ਜਿਹੜੇ ਆਉਣਗੇ, ਉਹ ਹੁਣ ਬਹੁਤ ਟੈਨਸ਼ਨ ਦੇ ਵਿੱਚ ਨੇ ਵੀ ਅਸੀਂ ਕੀ ਕਰੀਏ ਜੀ, ਅਸੀਂ ਆਹ ਕਾਲਜ ਲੈ ਲਿਆ, ਅਸੀਂ ਆਹ। ਹੁਣ ਸਿੱਧੀ ਜਿਹੀ ਗੱਲ ਆ, ਤੁਸੀਂ ਚੰਗੀ ਪੜ੍ਹਾਈ ਕਰਕੇ ਇੱਥੇ ਆਓਗੇ, ਇੱਥੇ ਆ ਕੇ ਤੁਹਾਨੂੰ ਮਤਲਬ ਕਹਿਣ ਤੋਂ ਭਾਵ ਵੀ ਮੈਂ ਪਿਛਲੇ ਸਾਲ ਵੀਡੀਓ ਪਾਈ ਸੀਗੀ ਐਂਡ ਤੇ ਦਸੰਬਰ 'ਚ ਕਿ ਸਟੂਡੈਂਟ ਕੈਪ ਲੱਗਣੀ ਆ। ਉਹ ਇਹੀ ਕੈਪ ਸੀਗੀ ਕਿ ਸਰਕਾਰ ਦੇ ਜਿਹੜੇ ਚੇਂਜਸ ਨੇ, ਹੋਰ ਵੀ ਸਰਕਾਰ ਚੇਂਜਸ ਲੈ ਕੇ ਆਊਗੀ, ਪਰ ਮੋਟਾ ਮੋਟਾ ਉਹਨਾਂ ਨੇ ਐਲਾਨ ਕਰ ਦਿੱਤਾ ਕਿ ਭਾਈ ਆਹ ਆਹ ਚੇਂਜਸ ਨੇ। ਪਹਿਲਾਂ ਤਾਂ ਹੈਗਾ ਵੀ 35% ਗਿਰਾਵਟ ਆਊਗੀ, ਦੂਜਾ ਹੈਗਾ ਸਪਾਊਸ ਵੀਜ਼ਾ ਜਿਹੜਾ, ਤੀਜਾ ਹੈਗਾ ਪਬਲਿਕ ਤੇ ਪ੍ਰਾਈਵੇਟ ਕਾਲਜ ਵਾਲਾ ਫੰਡਾ ਜਿਹੜਾ ਹੈਗਾ ਉਹ ਚੱਕਤਾ। ਹੁਣ ਮੇਨ ਕੈਂਪਸ ਦੇ ਵਿੱਚ ਹੀ ਐਡਮਿਸ਼ਨ ਲੈਣੀ ਪਊ, ਉੱਥੇ ਹੀ ਤੁਹਾਡਾ ਹੱਲ ਹੋਊਗਾ। ਸੋ ਆਹ ਜਿਹੜੇ ਚੇਂਜਸ ਸੀ ਮੇਨ ਮੇਨ ਆ, ਤੇ ਜਿਹੜੀ ਆਹ ਫੋਟੋ ਪਾ ਰਿਹਾ ਇਹ ਇਸੇ ਲਈ ਆ ਵੀ ਜੇ ਹੁਣ ਕਾਲਜ ਬੁਲਾਊਗਾ ਲਿਮਟਿਡ ਸੀਟਾਂ, ਪਹਿਲਾਂ ਕੀ ਕਰਦਾ ਸੀ ਕਾਲਜ, ਅੰਨ੍ਹੇਵਾਹ ਸਟੂਡੈਂਟਾਂ ਨੂੰ ਬੁਲਾ ਲੈਂਦਾ ਤੇ ਉਹਨਾਂ ਨੂੰ ਕਹਿ ਦਿੰਦਾ ਵੀ ਤੁਸੀਂ ਅਗਲੇ ਇੱਥੇ ਆ ਕੇ ਪਤਾ ਫਿਰ ਉਹਨਾਂ ਨੂੰ ਮੇਲ ਆਉਂਦੀ ਜਦੋਂ ਉਹਨਾਂ ਦਾ ਵੀਜ਼ਾ ਆ ਜਾਂਦਾ ਕਿ ਤੁਹਾਡਾ ਤਾਂ ਅਸੀਂ ਅਗਲੇ ਇਨਟੇਕ ਦੇ ਵਿੱਚ ਐਡਮਿਸ਼ਨ ਲਿਓ। 3-4 ਮਹੀਨਾ ਬੱਚਾ ਇੱਥੇ ਆ ਕੇ ਕੀ ਕਰਦਾ? ਕਿਉਂਕਿ ਓਨੀਆਂ ਸੀਟਾਂ ਹੁੰਦੀਆਂ ਨਹੀਂ ਸੀਗੀਆਂ। 400 ਬੱਚਾ ਬੁਲਾ ਲਿਆ, 100 ਸੀਟਾਂ ਹੁੰਦੀਆਂ ਸੀ। ਉਹਨਾਂ ਨੂੰ ਕਹਿੰਦੇ ਤੁਸੀਂ ਜਿਵੇਂ ਵੀਜ਼ੇ ਰਿਵੋਕ ਹੋ ਜਾਂਦੇ ਤੇ ਉਹਨੂੰ ਕਹਿੰਦੇ ਵੀ ਤੁਸੀਂ ਅਗਲੇ ਸਾਲ ਦੇ ਵਿੱਚ ਐਡਮਿਸ਼ਨ ਲੈ ਲਿਓ, ਅਗਲੇ ਇਨਟੇਕ ਦੇ ਵਿੱਚ। ਹੁਣ ਉਹ ਕੰਮ ਨਹੀਂ, ਓਨੇ ਕੁ ਬੱਚੇ ਆਉਣਗੇ, ਓਨੇ ਕੁ ਸੀਟਾਂ ਹੋਣਗੀਆਂ ਤੇ ਓਨੇ ਕੁ ਨੂੰ ਹੀ ਵਰਕ ਪਰਮਿਟ ਮਿਲੂਗਾ ਤੇ ਢੰਗ ਦੀ ਸਟੱਡੀ ਕਰਨੀ ਪਊ। ਇਹ ਨਹੀਂ ਹੈਗਾ ਵੀ ਆਪਾਂ ਲੈ ਕੇ ਕੋਈ ਕਾਲਜ ਛੋਟਾ ਜਿਹਾ ਕੋਰਸ ਲੈ ਕੇ ਛੋਟਾ ਜਿਹਾ ਤੇ ਉਹ ਤੋਂ ਬਾਅਦ ਆਪਾਂ ਐਂ ਸਰ ਜਾਂਦਾ। ਹੁਣ ਸਰਕਾਰ ਦੇ ਕੁਝ ਚੇਂਜਸ ਤੋਂ ਸਟੂਡੈਂਟ ਵੀ ਪ੍ਰਭਾਵਿਤ ਹੁੰਦੇ ਨੇ, ਬਹੁਤ ਦੁਖੀ ਵੀ ਨੇ ਵੀ ਇਹ ਕਾਹਤੋਂ ਕੀਤਾ। ਇਹ ਕਰਨਾ ਹੀ ਸੀਗਾ, ਕਿਉਂਕਿ ਜਿਸ ਹਿਸਾਬ ਨਾਲ ਕੈਨੇਡਾ ਦੇ ਵਿੱਚ ਹੁਣ ਕ੍ਰਾਈਸਿਸ ਆਇਆ ਹਾਊਸਿੰਗ ਦਾ, ਕੰਮ ਦਾ, ਹੋਰ ਉਹਦੇ ਹਿਸਾਬ ਤੇ ਜੇ ਇੰਨੇ ਜ਼ਿਆਦਾ ਤੁਸੀਂ ਲੋਕ ਬੁਲਾ ਰਹੇ ਹੋ ਤੇ ਉਹਨਾਂ ਦਾ ਰਹਿਣ ਦਾ ਨਹੀਂ ਇੰਤਜ਼ਾਮ ਹੈਗਾ, ਉਹਨਾਂ ਦੀ ਜੌਬ ਦਾ ਨਹੀਂ ਇੰਤਜ਼ਾਮ ਹੈਗਾ, ਤਾਂ ਫਿਰ ਕਰਨਾ ਕੀ ਪਊਗਾ? ਸਟੂਡੈਂਟ ਜਾਣਗੇ ਕਿੱਥੇ? ਹੁਣ ਜਿਹੜਾ 12 ਲੱਖ ਬੁਲਾਇਆ, ਇਹਦੇ ਵਿੱਚ ਕੀ ਕਰਨਗੇ ਲੋਕ? ਉਹ LMIA ਲੈਣਗੇ, ਆਊਟ ਆਫ ਸਟੇਟਸ ਜਾਣਗੇ, ਕੀ ਕਰਨਗੇ, ਵਿਆਹ ਕਿੰਨੇ ਕਰਾਉਣਗੇ, ਕੀ ਬਣੂਗਾ, ਇਹ ਹੁਣ ਰੱਬ ਜਾਣਦਾ। ਕਿਉਂਕਿ ਆਲਰੇਡੀ ਜਿਹੜੇ ਐਕਸਪ੍ਰੈਸ ਐਂਟਰੀ ਤੇ ਬੈਠੇ ਨੇ, ਉਹਨਾਂ ਦਾ ਸਕੋਰ ਨਹੀਂ ਆ ਰਿਹਾ, ਨੰਬਰ 1 ਤਾਂ। ਨੰਬਰ 2 ਤੇ ਜਿਹੜੇ ਮੇਰੇ ਟਰੱਕਾਂ ਵਾਲੇ ਵੀਰ ਟਰੱਕ ਚਲਾਉਂਦੇ ਆ, ਉਹ LMIA ਲੱਭ ਰਹੇ ਨੇ, ਕਿਉਂਕਿ ਉਹਦੇ 'ਚ PR ਹੈ ਨਹੀਂ। ਟਰੱਕਾਂ ਵਾਲਾ ਮੈਨੂੰ ਐਂ ਸੀ ਵੀ ਜਿਹੜਾ ਆਪਾਂ ਪਿੱਛੇ ਲੜਾਈ ਲੜੀ ਟਰੱਕਾਂ ਵਾਲਿਆਂ ਲਈ, ਉਹ ਵੀ ਐਲੀਜੀਬਲ ਹੈ ਨਹੀਂ। ਦੂਜੇ ਨੰਬਰ ਤੇ ਜਿਹੜੇ ਸਟੂਡੈਂਟ ਆ ਰਹੇ ਆ, ਉਹਨਾਂ ਨੂੰ ਵੀ ਅੱਗੇ ਜਾ ਕੇ ਪੜ੍ਹਾਈ ਕਰਕੇ ਸਕੋਰ ਇੰਨਾ ਜ਼ਿਆਦਾ ਵੀ LMIA ਲੈ ਕੇ ਵੀ ਸਕੋਰ ਨਹੀਂ ਪੂਰਾ ਹੁੰਦਾ। PR ਹੁਣ ਬਹੁਤ ਔਖੀ ਹੋ ਰਹੀ ਆ। ਤੇ ਬਾਕੀ ਜੌਬ ਦਾ ਤੁਹਾਨੂੰ ਪਤਾ ਹੀ ਆ ਵੀ ਰੋਜ਼ ਆਪਾਂ ਵੀਡੀਓ ਪਾਉਂਦੇ ਆ ਇੰਨੀਆਂ, ਜੌਬ ਹੱਦ ਤੋਂ ਵੱਧ ਬੁਰਾ ਹਾਲ ਆ। ਹੁਣ ਤੁਸੀਂ ਬੱਚੇ ਨੂੰ ਆਪਦੇ ਨੂੰ ਭੇਜ ਰਹੇ ਹੋ ਤਾਂ ਪ੍ਰੋਪਰ ਪ੍ਰਪੇਅਰ ਕਰਕੇ।
ਤੇ ਇਹ ਗੱਲ ਪੱਕੀ ਆ ਵੀ ਪਿੱਛੇ ਜੇ ਆ ਮਹੀਨੇ ਡੇਢ ਮਹੀਨੇ 'ਚ ਬਹੁਤ ਜ਼ਿਆਦਾ ਸਟੂਡੈਂਟ ਘਟ ਰਹੇ ਨੇ ਆਉਣੋਂ, ਕਿਉਂਕਿ ਹੁਣ ਕੋਈ ਬੰਦਾ $20,000 GIC ਕੌਣ ਅਫੋਰਡ ਕਰੂਗਾ? ਜਿਹੜਾ ਅਫੋਰਡ ਕਰਕੇ ਆਊ ਇੱਥੇ, ਉਹਨੂੰ ਜੋਬ ਨਹੀਂ ਮਿਲਦੀ 6-6 ਮਹੀਨੇ, ਤੇ ਉਹ ਜਿਹੜੇ ਕਾਲਜ ਐਡਮਿਸ਼ਨ ਲੈਂਦਾ ਉਹਦਾ ਪਤਾ ਲੱਗਿਆ ਵੀ ਤਾਂ ਪ੍ਰਾਈਵੇਟ ਕਾਲਜ ਆ, ਸਾਰੇ ਪਾਸੇ ਸਟੂਡੈਂਟ ਮਾਰਿਆ ਜਾਂਦਾ। ਸੋ ਹੁਣ ਅੱਗੇ ਤੋਂ ਦੇਖ ਸਮਝ ਕੇ ਆਇਓ। ਸੋ ਆਹ ਸੀ ਅੱਜ ਦੀ ਵੀਡੀਓ ਜੀ, ਪ੍ਰੋਪਰ ਜਿਹੜੀ ਤੁਹਾਨੂੰ ਇਨਫੋਰਮੇਸ਼ਨ ਮੈਂ ਲੈ ਕੇ ਆਇਆ ਸੀਗਾ, ਅੱਗੇ ਵੀ ਲੈ ਕੇ ਆਉਂਦਾ ਰਹੂੰਗਾ। ਤੇ ਹੁਣ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਕਿਹੜੇ ਕਿਹੜੇ ਚੇਂਜਸ ਤੋਂ ਦੁਖੀ ਹੋ ਤੇ ਕਿਹੜੇ ਕਿਹੜੇ ਨਾਲ ਐਗਰੀ ਹੋ, ਕਿਉਂਕਿ ਪਹਿਲਾਂ ਜਿਹੜੇ ਸੌਦੇਬਾਜ਼ੀਆਂ ਹੁੰਦੀਆਂ ਸੀ ਵਿਆਹਾਂ ਨੂੰ ਲੈ ਕੇ, ਕੁੜੀ ਵਾਲੇ ਨੂੰ ਤੋਰ ਦਿੰਦੇ, ਸੌਦੇਬਾਜ਼ੀ ਹੋ ਜਾਂਦੀ, ਬਾਅਦ ਚੋਂ ਘਰ ਵਾਲੇ ਨੂੰ ਬੁਲਾ ਲੈਂਦੀ, ਇੱਥੇ ਆ ਕੇ ਅਲੱਗ ਥਲੱਗ ਹੋ ਜਾਂਦੇ, ਪਲੱਸ 2 ਕਰਕੇ ਸੂਹ ਵੀ ਨਹੀਂ ਹੁੰਦੀ, ਸਕੈਮਾਂ 'ਚ ਫਸਦੇ ਆ। ਹੁਣ ਸੌਦੇਬਾਜ਼ੀਆਂ ਵੀ ਕਿਤੇ ਨਾ ਕਿਤੇ ਬੰਦ ਹੋ ਗਈਆਂ, ਕਿਉਂਕਿ ਸਰਕਾਰ ਨੂੰ ਸਭ ਦਿਸਦਾ ਵੀ ਲੋਕ ਕਰ ਕੀ ਰਹੇ ਨੇ। ਕੰਟਰੈਕਟ ਮੈਰਿਜ ਬੇਸ ਤੇ ਆ ਕੇ ਫਿਰ ਘਰ ਵਾਲੇ ਨੂੰ ਬੁਲਾ ਲਿਆ, ਹੁਣ ਉਹ ਕੰਮ ਤਾਂ ਟੋਟਲੀ ਬੰਦ ਹੋ ਜਾਊਗਾ। ਸੋ ਇਹ ਚੇਂਜਸ ਤੋਂ ਮੈਂ ਖੁਸ਼ ਹਾਂ ਵੀ ਕਮ ਸੇ ਕਮ ਮੁੰਡੇ ਵਾਲਿਆਂ ਦੇ ਮਾਪੇ ਤੇ ਕੁੜੀ ਦੇ ਮਾਪੇ ਦੇਖ ਕੇ ਤੋਰਨ ਵੀ ਭਾਈ ਆਪਦੇ ਆਪਦੇ ਸਿਰ 'ਤੇ ਤੋਰੋ। ਬਾਅਦ 'ਚ ਫਿਰ ਤੁਹਾਨੂੰ ਪਤਾ ਹੀ ਆ, ਫਿਰ ਆਪਾਂ ਟੀਵੀ ਵਾਲਿਆਂ ਨੂੰ ਇੰਟਰਵਿਊ ਦਿੰਦੇ ਹਾਂ, ਸਾਡੇ ਪੈਸੇ ਖਾ ਗਈ ਕੁੜੀ ਜੀ, ਕੁੜੀ ਵਾਲੇ ਇੰਟਰਵਿਊ ਦਿੰਦੇ ਨੇ, ਸਾਡਾ ਕੋਈ ਕਸੂਰ ਨਹੀਂ। ਫਿਰ ਇੱਥੇ ਇੱਕ ਸ਼ੋਅ ਚੱਲਦਾ ਕੈਨੇਡਾ 'ਚ, ਉਹਦੇ 'ਤੇ ਆ ਕੇ ਫਿਰ ਆਪਦੀਆਂ ਭੜਾਸਾਂ ਕੱਢਦੇ ਆ। ਸੋ ਆਪਣੀ ਕਮਿਊਨਿਟੀ ਦਾ ਕਿਤੇ ਨਾ ਕਿਤੇ ਜਲੂਸ ਨਿਕਲਦਾ। ਸੋ ਕਿਤੇ ਨਾ ਕਿਤੇ ਸਾਰੇ ਚੇਂਜਸ ਤੋਂ ਇਹੀ ਹੋਇਆ ਵੀ ਬਹੁਤ ਮੈਂ ਖੁਸ਼ ਹਾਂ। ਪਰ ਹਾਂ, ਜਿਹੜੇ ਸਟੂਡੈਂਟ ਆ ਚੁੱਕੇ ਆ, ਉਹ ਆਲਰੇਡੀ ਉਹ ਇਸ ਚੀਜ਼ ਤੋਂ ਐਕਸਪ੍ਰੈਸ ਐਂਟਰੀ ਲਾ ਕੇ ਸਕੋਰ ਇੰਨਾ ਜ਼ਿਆਦਾ ਵਧਿਆ ਪਿਆ, ਉਹ ਸਰਕਾਰ ਨੂੰ ਦੇਖਣਾ ਚਾਹੀਦਾ ਵੀ ਜੇ ਨਵੇਂ ਤੋਂ ਨਵਾਂ ਪ੍ਰੋਗਰਾਮ ਕੱਢ ਰਹੇ ਨੇ, ਕਿਉਂਕਿ ਹੁਣ ਅੱਗੇ ਜਾ ਕੇ ਸਰਕਾਰ ਜਿਹੜੇ ਰਿਫਿਊਜੀ ਨੇ ਜਾਂ ਆਊਟ ਆਫ ਸਟੇਟਸ ਨੇ, ਉਹਨਾਂ ਲਈ ਵੀ ਕੋਈ ਪਾਥਵੇ ਲੈ ਕੇ ਆ ਰਹੀ ਆ। ਹੁਣ ਕਦੋਂ ਲੈ ਕੇ ਆਊ ਇਹ ਨਹੀਂ ਪਤਾ, ਸਾਲ 'ਚ ਆ ਸਕਦਾ। ਪਰ ਜਿਹੜੇ ਐਕਸਪ੍ਰੈਸ ਐਂਟਰੀ ਲਾਈ ਬੈਠੇ ਆ ਆਲਰੇਡੀ, ਉਹਨਾਂ ਦਾ ਕੋਈ ਹੱਲ ਹੋਵੇ, ਫੇਰ ਹੀ ਕੋਈ ਨਵਾਂ ਪਾਥਵੇ ਕੱਢਣ। ਸੋ ਸਰਕਾਰ ਨੂੰ ਇਹਦੇ ਵਿੱਚ ਚੇਂਜਸ ਕਰਨੇ ਚਾਹੀਦੇ ਨੇ ਵਰਕ ਪਰਮਿਟ 'ਚ ਵੀ, ਤੇ ਹੋਰ ਕਈ ਜਿਹੜੇ ਸੋਧ ਕਰਨ ਵਾਲੇ ਉਹ ਕਰੀ ਜਾਂਦੇ, ਪਰ ਸਰਕਾਰ ਦਾ ਡਿਸੀਜਨ ਨਾਲ ਕਾਫੀ ਹੁਣ ਗਿਰਾਵਟ ਹੋਈ ਆ ਸਟੂਡੈਂਟ ਦੇ ਵਿੱਚ। ਸੋ ਵੀਡੀਓ ਇੱਥੇ ਖਤਮ ਕਰਦੇ ਹਾਂ ਜੀ, ਆਸ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਮਿਲਦੇ ਹਾਂ ਕਿਸੇ ਹੋਰ ਵੀਡੀਓ, ਧੰਨਵਾਦ ਜੀ।